ਲੋਕ ਹਿੱਤ, ਲੋਕਾਂ ਦੀ ਆਵਾਜ਼।
ਪਿੰਡ ਵਲਟੋਹਾ ਬਾਬਾ ਜੀ, ਗੋਲਕ ਚੋਂ ਪੈਸੇ ਕੱਢੇ ਨਾਲ ਲਾਡੀ ਸਿੰਘ ਡਾੜੀ ਦਾ ਮੇਰੇ ਦਾ।
ਤੇ ਆ ਆ ਕੀ ਦਰਬਾਰ ਚ ਕੀ ਲੈ ਕੇ ਗਿਆ ਹੁਣ?
ਬੀੜੀਆਂ ਬਾਬਾ ਜੀ ਚੱਲਦੀਆਂ।
ਤੰਬਾਕੂ ਬੀੜੀਆਂ ਨਾਲ ਲੈ ਕੇ ਦਰਬਾਰ ਦੇ ਵਿੱਚੋਂ ਪੈਸੇ ਕੱਢੇ ਭਾਊ ਨੇ ਆ ਜਿਹੜੇ ਨੇ, ਤੇ ਸਿਰ ਤੇ ਪਰਨਾ ਬੰਨਿਆ ਈ ਤੇ ਬਣ ਕੇ ਸਿੱਖ ਆਇਆ, ਬਹਿਰੂਪੀਆ ਬੇਅਦਬੀ ਕਰਨ ਦਿਆ, ਦਰਬਾਨਾ ਬਣ ਕੇ ਬੀੜੀਆਂ ਦੀ ਵੀਡੀਓ ਕਰਨ ਲੱਗ ਗਏ। ਬੀੜੀਆਂ ਲੈ ਕੇ ਦਰਬਾਰ ਦੇ ਵਿੱਚ ਗਿਆ। ਸਾਡੀ ਮੁਲਾਜ਼ਮਾਂ ਨੂੰ ਇਹ ਇਹਨੂੰ ਛੱਡਣਾ ਨਹੀਂ ਚਾਹੀਦਾ, ਇਹਨੂੰ ਅੰਦਰ ਹੀ ਬੰਨੋ।
ਹੈਲੋ।
ਆ ਪੈਸੇ ਫੜ ਕੇ ਲਿਆਂਦੇ ਇਹਨੇ ਦਰਬਾਰ 'ਚ, ਆਹ ਹੱਥ 'ਚ ਹੀ ਰੱਖ। ਨਾਂ ਦੱਸਦਾ ਲਾ- ਲਾਡੀ ਪਿਓ ਦਾ ਨਾਂ ਹੈ ਤੇ ਤੇਰਾ ਕੀ ਨਾਂ ਹੈ?
ਜਸਵਿੰਦਰ ਸਿੰਘ।
ਜਸਵਿੰਦਰ ਸਿੰਘ ਨਾਂ ਹੈ। ਸਿੰਘ ਕਾਹਦਾ? ਕਲੰਕ ਲਾਉਂਦਾ ਕਲੰਕ।
ਓਕੇ ਕਰੋਨਾ ਆ ਵੀਰ ਜੀ।
ਮੇਰੀ ਗੱਲ ਸੁਣ ਲਾ।
ਗੁਰਦੁਆਰਾ ਇੱਥੇ ਅੱਜ ਤੂੰ ਗਾਣ ਕੋ ਪਕੜਾ
ਚੁੱਪ ਕਰਕੇ ਸਾਰੇ ਕੱਢ ਲਾ।
ਜਿੰਨਾ ਕੋਈ ਹੈਗਾ ਕੱਢ ਦੇ ਬਾਹਰ।
ਸਾਰੇ ਕੱਢ ਲੈ ਚੁੱਪ ਕਰਕੇ।
ਆ ਫੜੋ ਪੈਸਾ।
ਬਣਾਓ ਵੀਡੀਓ, ਬਣਾ ਵੀਡੀਓ।
ਆ ਵੀਡੀਓ ਬਣਾ, ਫੜ ਆ ਪੈਸੇ ਫੜ, ਵੀਡੀਓ ਬਣਾ।
ਫੜਾ।
ਆਹ ਬਾਬਾ ਬੀੜੀਆਂ ਵੀ ਕਰਦਾ।
ਪਿੱਛੇ ਪਿੱਛੇ ਪਿੱਛੇ।
ਤੁਹਾਡੇ ਵੀਡੀਓ ਵੀ ਲੱਗੇ ਨੇ ਬੱਚਾ।
ਦ- ਦਰਬਾਰ 'ਚ ਬੀੜੀਆਂ ਲੈ ਗਈਆਂ, ਮੈਂ ਵੜ ਦੇਣਾ ਤੇਰੇ ਪਲੀਜ਼। ਬਾਬਾ ਕੀ ਹੈ?
ਬਾਬਾ ਜੀ, ਬਾਬਾ ਜੀ, ਮੇਰੀ ਗੱਲ ਸੁਣੋ। ਆ ਆ ਇਹਦਾ ਦਬਾਲਾ ਪਹਿਲਾਂ ਲਾਓ, ਇਹਦੇ ਵਿੱਚ ਥੱਲੇ ਕੀ ਇਹ ਖੋਲੋ ਚੰਗੀ ਤਰ੍ਹਾਂ, ਖੋਲ ਕੇ ਖੋਲ ਕੇ ਤੇ ਵੇਖੋ ਥੱਲੇ ਕੀ ਇਹਦੇ।
ਬਣਾਓ ਇਹਦੀ ਵੀਡੀਓ।
ਇਹਦੇ
ਆਪੇ ਖੋਲਣ ਦੇਣਾ ਇਹਨੂੰ।
ਕਿਹੜਾ ਪਿੰਡ ਕਿਹੜਾ ਈ?
ਆਪੇ ਖੋਲ, ਆਪੇ ਖੋਲ, ਇਹ ਖੋਲ ਖੋਲ।
ਪਿੰਡ ਬੜਾ ਐਸੇ ਕੰਮ ਤੇ ਆ।
ਖੋਲ ਖੋਲ ਖੋਲ।
ਦਰਬਾਰ 'ਚ ਗਿਆ ਤਾਂ ਵੱਡੀ
ਇਹ ਥੱਲੇ ਵੇਖੋ ਕੀ ਹੈ ਇਹਦੇ।
ਆਪੇ ਵੇਖੋ, ਆਪੇ ਖੋਲੋ।
ਦਰਬਾਰ 'ਚ ਲੈ ਕੇ ਗਿਆ ਬੀੜੀਆਂ ਤੋਂ ਆਇਆ।
ਉਹ ਇੱਕ ਮਿੰਟ।
ਉਹ ਵੀ ਕਰਦੇ, ਉਹ ਕਰਦੇ ਇੱਕ ਦੋ ਵਾਰ ਬਾਹਰ ਆ। ਪਿੰਡ ਦੋਇਆ, ਪਿੰਡ ਦੋਇਆ।
ਕਿੰਨੇ ਪੈਸੇ ਕੱਢੇ ਆ?
ਇੱਕ ਮਿੰਟ, ਇੱਕ ਮਿੰਟ, ਪਹਿਲਾਂ ਇਹਦੀ ਸ਼ਕਲ ਵੇਖੋ ਵੀ ਇਹ ਬਣਿਆ ਕੀ ਹੈ। ਇਹ ਸਿੱਖ ਵੇਖ ਕਿੱਡਾ ਕਿਹਦਾ ਬਣਿਆ। ਥੱਲੇ ਵੀ ਖੋਲੋ ਨਾ ਇਹਨੂੰ।
ਦਾੜੀ ਰੱਖੀ ਦੇ ਉੱਤੋਂ।
ਇਹ ਦਬਾਲੇ ਬੰਨ ਕੇ ਸਾਨੂੰ ਬਦਨਾਮ ਕਰਦੇ ਕੁੜੀ ਹੋਵੇ। ਆ ਵੇਖੋ ਇਹਦੀ, ਆ ਸਿੱਖ ਵੇਖੋ ਹੁੰਦੇ।
ਤਾਂ ਕਰੋ ਯਾਰ ਸ਼ਕਲ ਦਾ।
ਤਾਂ ਬੂ- ਬੂਥਾ ਵਿਖਾ ਹੁਣ।
ਲੈ।
ਆਹ ਕਰਤੂਤ ਵੇਖੋ ਇਹਦੀ, ਇਹ ਇਹ ਵੀਡੀਓ ਬਣਾ।
ਵੀਡੀਓ ਬਣਾਉਂਦਾ।
ਬਣਾਉਂਦਾ ਹਾਂ। ਵੇ ਸਿੱਖ ਵੇਖੋ ਜੀ, ਇਹ ਦਮਾਲਾ ਵੇ ਨੇ ਪਤਾ।
ਉੱਤੇ ਤਿੰਨ ਤਿੰਨ ਦਮਾਲੇ ਬੱਧੇ ਨੇ।
ਆ ਵੀ ਆ ਲਾ, ਉਹ ਕੱਪੜੇ ਮੇ ਪੈਸੇ ਕਿੰਨੇ ਹੋਰ ਕੱਢ ਵਿੱਚ।
ਵੀਡੀਓ ਕੱਢ ਕੇ ਵਿਖਾ ਆਪਦੀਆਂ।
ਪੈਸੇ ਕੱਢ।
ਬੀੜੀ- ਬੀੜੀਆਂ ਕੱਢ, ਬੀੜੀਆਂ ਕੱਢ।
ਕੱਪੜੇ ਨਹੀਂ ਤੇਰੇ ਲਾਉਣੇ, ਕੱਪੜੇ ਨਹੀਂ ਲਾਉਣੇ।
ਬੀੜੀਆਂ ਕੱਢ, ਬੀੜੀਆਂ।
ਵੀਡੀਓ ਕੱਢ।
ਆ ਵੀਡੀਓ ਲਾ ਕੇ ਕਰ।
ਆਪਣਾ।
ਇਧਰ ਦੇਖੋ ਭਾਈ, ਨਸ਼ਾ ਫੜਿਆ ਗਿਆ।
ਗੋਲੀਆਂ ਵੀ ਤੇ ਬੀੜੀ।
ਗੋਲੀਆਂ, ਬੀੜੀਆਂ।
ਆਪਾਂ ਆ ਵੀ ਫੜ, ਆ ਵੀ ਫੜ, ਆ ਫੜ, ਆ
ਆ ਪੈਸੇ ਗੋਲਕ ਤੋਂ ਚੁੱਕਦਾ ਫੜਿਆ ਗਿਆ, ਮੂੰਹ ਕਰ ਇਹਦਾ।
ਬੋਲ ਬੋਲ।
ਦੱਸ।
ਕਿੱਥੋਂ ਬਣ ਗੱਡੀ?
ਬਾਬਾ ਜੀ।
ਕਿੱਥੋਂ ਗੱਡੀ?
ਗੋਲਕ ਚੋਂ ਪੈਸੇ ਕੱਢੇ।
ਕਾਹਦੇ ਵਾਸਤੇ?
ਪੁੱਛੋ ਕਿਹੜਾ, ਕਿੱਥੋਂ ਦਾ, ਕੀ ਹਿਸਾਬ?
ਕਿਹੜਾ ਪਿੰਡ ਦਾ?
ਡੈਡੀ ਦਾ ਨਾਂ ਕੀ ਤੇਰੇ?
ਬਲਜੀਤ ਸਿੰਘ।
ਸਰਪੰਚ ਇੱਥੇ ਹੀ ਆ ਤੇ ਉਹ ਮਤਲਬ ਕਿ
ਸਿੱਧਾ ਨਾਲ ਲਾਡੀ ਆ ਜੀ।
ਕੀ ਨਾਂ ਤੇਰਾ?
ਸਿੱਧਾ ਨਾਲ ਲਾਡੀ ਆ ਜੀ।
ਲਾਡੀ।
ਸਾਡਾ ਹੀ ਆ। ਬੜੇ ਧਿਆਨ ਧਿਆਨ ਲਿਆ ਮੈਂ। ਮੈਨੂੰ ਪਹਿਲੀ ਵਾਰੀ ਸ਼ੱਕ ਸੀ।
ਪਹਿਲੀ ਵਾਰ ਮੈਂ ਇਹਨਾ ਹੀ ਕਰਦਾ।
ਮੈਨੂੰ ਪਹਿਲੀ ਵਾਰੀ ਵੀ ਸ਼ੱਕ ਸੀ।
ਮੈਨੂੰ ਤਾਂ ਮੈਂ ਉਦੋਂ ਪਹਿਲੇ ਵਾਰ ਵੇਖਿਆ, ਮੈਂ ਕਿਹਾ ਇਹ ਗੱਲ ਕੀ ਆ।
ਆਪਾਂ ਜਾਨ ਨੂੰ ਥਾਣੇ ਫੜਾ ਦੋ।
ਥਾਣੇ ਵਾਲਿਆਂ
ਤੈਨੂੰ ਤੈਨੂੰ ਪਤਾ ਇੱਥੇ
ਬਾਬਾ, ਇਹ ਮੈਨੂੰ ਲਾ ਲੈਂਦਾ ਸੌਦਾ, ਬੀੜੀਆਂ ਤੇ ਨਿਕਲੀਆਂ ਹੀ ਆ।
ਆਹੋ।
ਸੌਦਾ ਲਾਉਣਾ ਹੈ।
ਆਹ ਲਾਉਣਾ, ਪੂਰਾ ਲਾਉਣਾ। ਬੀੜੀਆਂ ਲੈ ਗਿਆ ਦਰਬਾਰ 'ਚ ਤੇ
ਬਾਜ਼ਾਰ ਤੇ
ਲਾਉਣਾ ਚਾਹੀਦਾ ਹੈ।
ਆ ਬੀੜੀਆਂ ਕਾਹਤੋਂ ਖੜੀ? ਪੈਸੇ ਦੀ ਗੱਲ ਵੱਖਰੀ ਨੇ, ਬਹੁਤ ਜਿਹੜੀ ਬੇਅਦਬੀ ਵਾਲੀ ਚੀਜ਼ ਆ।
ਨਹੀਂ, ਉਹ ਵੀ ਲਾਓ। ਉਹ ਵੀ ਲਾਓ ਉਹਦੀ ਜੋ ਮਰਜ਼ੀ।
ਦਰ- ਦਰ- ਆਨੰਦਪੁਰ ਸਾਹਿਬ ਬੀੜੀ ਪੀ ਕੇ ਗਿਆ ਸੀ ਨਾ ਭਾਊ, ਵੜਤਾ ਸੀ ਨਾ ਉੱਥੇ ਮੌਕੇ ਤੇ।
ਨਹੀਂ ਬੰਦ। ਤੈਨੂੰ ਪਤਾ ਲੱਗੂਗਾ ਕਿਤੇ ਗੱਲ।
ਇਹ ਕਿ ਇਹ ਗਾਂ ਨਹੀਂ।
ਤਾਂ ਲਾ ਦੋ।
ਨਹੀਂ, ਲਾ ਲਾ ਦੋ, ਕੋਈ ਗੱਲ ਨਹੀਂ, ਲਾ ਲਾ ਦੋ, ਲਾ ਦੋ, ਕੋਈ ਗੱਲ ਨਹੀਂ ਸਾਨੂੰ ਕੋਈ ਨਹੀਂ, ਲਾ ਲਾ ਦੋ, ਕੋਈ ਨਹੀਂ ਤਾਂ
ਲਿਆਓ, ਕੱਢ ਕਿਰਪਾਨ। ਮੈਨੂੰ ਫੜਾ ਉਰੇ।
ਉਹ ਸਰਪੰਚ ਦਾ ਨੰਬਰ ਕਿੰਨਾ ਸ਼ਹਿਰੀ ਦਾ?
ਇੱਥੇ ਲਾਉਣੀ, ਇੱਥੇ ਲਾਉਂਦੇ।
ਸ਼ਹਿਰੀ ਦਾ ਸ਼ਹਿਰੀ ਦਾ ਨੰਬਰ ਹਾਂ ਲਾਇਓ।
ਮੈਂ ਵੀ ਲਾ ਦਿੰਦਾ।
ਆ ਸੱਚ ਸਰੇ ਸ਼ਹਿਰੀ ਦਾ ਡੈਡੀ ਕੋਲ,
ਬਾਬਾ ਜੀ ਨਹੀਂ।
ਸ਼ਹਿਰੀ ਨੂੰ ਫੋਨ ਲਾਇਆ, ਉਹਨਾਂ ਇੱਥੇ ਆਵੇ।
ਹੋਣਾ ਨਹੀਂ ਇੱਥੇ, ਚਲੋ ਉਹ ਆਪਾਂ ਪੁੱਛ ਲੈਣਾ।
ਗਿਆ।
ਬਾਬਾ ਜੀ ਆਪਾਂ
ਤੁਸੀਂ ਬਾਹਰ ਚੱਲੋ ਵੀਰ ਮੇਰੇ ਸਾਰੇ।
ਉੱਥੇ ਉਹਨਾਂ ਕਟਾਪਾ ਚਾੜਿਆ ਕਿੰਨੇ ਮਨਾਈਆਂ ਸੀ ਉਹਨਾਂ ਨੇ। ਬਾਬਾ ਜੀ ਆਪਾਂ
ਖਲੋਇਆ ਕਰਦੇ ਦੂਸਰੇ ਇੱਕ ਮਿੰਟ।
ਲਿਆਓ ਫੜ ਕੇ ਡਾਂਗ।
ਉਧਰੋਂ ਲਿਆ।
ਚਲੋ ਇਹਦੀਆਂ ਪੌੜੀਆਂ ਬੜੇ।
ਕਿੱਥੇ ਆ?
ਇਹ ਇਹ ਨਹੀਂ ਨਹੀਂ, ਇਹ ਕਿਤਾਬਾਂ ਰੀੜੀਆਂ ਚਾਰ।